86 ਦੇ ਵਿੱਚ ਆਫਟਰ ਗ੍ਰੈਜੂਏਸ਼ਨ ਮੈਂ ਖੇਤੀ ਸ਼ੁਰੂ ਕੀਤੀ।
ਜੀ।
ਪਸ਼ੂ ਕੁਝ ਖਰੀਦੇ, ਕੁਝ ਘਰ ਦੇ ਸੀਗੇ। ਵੇਰਕੇ ਦਾ ਸੈਂਟਰ ਲੈ ਕੇ ਦੁੱਧ ਪਾਉਣਾ ਸ਼ੁਰੂ ਕਰ ਲਿਆ। ਉਹ ਸਾਡਾ ਘਾਟੇ 'ਚ ਗਿਆ, ਛੱਡ ਦਿੱਤਾ।
ਜੀ।
92 93 ਦੇ ਵਿੱਚ ਜਾ ਕੇ ਲਗਭਗ ਫਿਰ ਦੁਬਾਰਾ ਹਿੰਮਤ ਕੀਤੀ। ਪਸ਼ੂ ਗਵਾਉਣੇ ਪਏ, ਘਾਟਾ ਜ਼ਿਆਦਾ ਪੈਂਦਾ ਸੀਗਾ। 2000 ਸੰਨ ਦੇ ਵਿੱਚ ਅਸੀਂ ਡਿੱਗ ਡਿੱਗ ਕੇ, ਠੋਕਰਾਂ ਖਾ ਖਾ ਕੇ ਅਸੀਂ ਫਿਰ ਤੁਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਆਪਣੇ ਦੁੱਧ ਦੇ ਪਦਾਰਥ ਬਣਾ ਕੇ ਅਸੀਂ ਵੇਚਣੇ ਸ਼ੁਰੂ ਕਰ ਦਿੱਤੇ। ਉਹਦੇ ਨਾਲ ਸਾਡਾ ਕੰਮ ਵਧੀਆ ਹੋ ਗਿਆ ਜੀ। ਉਹਨੂੰ ਪ੍ਰੇਮ ਹੀ ਇੰਨਾ ਕਰਨਾ ਵਾ, ਉਹਨੂੰ feed ਇਹੋ ਜਿਹੀ ਪਾਉਣੀ, ਉਹ ਮੇਰਾ ਖਿਆਲ ਉਹ ਪਿਆਰ ਵੀ ਇੱਕ ਟੀਕਾ ਹੀ ਹੈ ਜੀ। ਉਹ ਅਸੀਂ ਵਰਤ ਲੈਂਦੇ ਹਾਂ।
ਜੀ ਜੀ
ਅਸੀਂ ਸਾਡੀਆਂ ਮੱਝਾਂ ਟੀਕੇ ਤੋਂ ਬਗੈਰ ਮਿਲ ਪੈਂਦੀਆਂ। ਡੇਅਰੀ ਚੰਗੀ ਹੋ ਜਾਵੇ ਤੇ ਖੇਤੀ ਚੰਗੀ ਹੋ ਜਾਂਦੀ। ਇਹਦੀ ਜਿਹੜੀ ਰੂੜੀ ਆ ਉਹ ਆਪਾਂ ਨੂੰ ਉਹਦੀ ਖਾਦ ਬਣ ਜਾਂਦੀ, ਜ਼ਮੀਨ ਉਪਜਾਊ ਹੋ ਜਾਂਦੀ, ਉਹਦਾ ਆਮਦਨ ਵੱਧ ਜਾਂਦੀ, ਖਰਚਾ ਘੱਟ ਜਾਂਦਾ। ਖੇਤੀ ਦਾ ਰਹਿੰਦ ਖੂੰਹਦ ਆਪਾਂ ਪਸ਼ੂਆਂ ਨੂੰ ਦੇ ਦਈਏ ਤੇ ਉਹ ਪਸ਼ੂ ਵੀ ਪ੍ਰਫੁੱਲਤ ਹੋ ਜਾਂਦੇ ਜੀ। ਦੋਵੇਂ ਚੀਜ਼ਾਂ ਜ਼ਰੂਰੀ ਹੈ ਖੇਤੀ ਵਾਸਤੇ, ਕਿਸਾਨੀ ਵਾਸਤੇ। ਪਸ਼ੂ ਹੋਣਾ, ਪਸ਼ੂ ਰੱਖਣੇ ਬਹੁਤ ਹੀ ਜ਼ਰੂਰੀ ਹੈ। ਮੈਂ ਸਾਰੇ ਕਿਸਾਨ ਵੀਰਾਂ ਨੂੰ ਇਹ ਵੀ ਬੇਨਤੀ ਕਰੂੰਗਾ ਵੀ ਜੇ ਗੁਰੂ ਨੂੰ ਸਨਮੁਖ ਰੱਖ ਕੇ ਆਪੋ ਆਪਣੇ ਧਰਮਾਂ ਦੇ ਵਿੱਚ ਧਰਮ ਦੀ ਓਰੀਜਨੈਲਿਟੀ ਨੂੰ, ਧਰਮ ਦੀਆਂ ਜੜ੍ਹਾਂ ਨੂੰ ਫੜ ਕੇ ਰੱਖੀਏ, ਘਾਟੇ ਵਾਲਾ ਤੇ ਮਤਲਬ ਵੀ ਕੋਈ ਨਹੀਂ ਹੈਗਾ, ਬੰਦਾ ਡਿੱਗ ਹੀ ਨਹੀਂ ਸਕਦਾ ਜੀ।
ਜੀ।
ਪਸ਼ੂ ਮਿਲੇ ਚੰਗਿਆਈਆ, ਖੜ ਖਾਵੇ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ, ਤ੍ਰਿਗ ਜੀਵਨ ਕਰਮ ਕਰੇ, ਤ੍ਰਿਗ ਜੀਵਨ ਕਰਮ ਕਰੇ।
ਕਿਸਾਨ ਵੀਰੋ, ਜੇਕਰ ਇਨਸਾਨ ਦੇ ਮਨ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਉਹ ਕੱਖਾਂ ਤੋਂ ਲੱਖਾਂ ਤੱਕ ਦਾ ਜਿਹੜਾ ਸਫ਼ਰ ਹੈਗਾ ਤੈਅ ਕਰ ਸਕਦਾ ਹੈਗਾ। ਸੋ ਸਤਿ ਸ਼੍ਰੀ ਅਕਾਲ, ਮੈਂ ਰਵੀ ਕੁਮਾਰ ਤੇ ਅੱਜ ਆਪਾਂ ਪੁੱਜੇ ਹਾਂ ਤਰਨ ਤਾਰਨ ਦੇ ਵਿੱਚ। ਸੋ ਅੱਜ ਆਪਾਂ ਤੁਹਾਨੂੰ ਇੱਕ ਅਜਿਹੇ ਕਿਸਾਨ ਨਾਲ ਮਿਲਾਵਾਂਗੇ ਜਾਂ ਉਹਨਾਂ ਦੇ ਤੁਹਾਨੂੰ ਜੀਵਨ ਦੇ ਸਫ਼ਰ ਬਾਰੇ ਤੁਹਾਨੂੰ ਦੱਸਾਂਗੇ ਕਿਵੇਂ ਉਹਨਾਂ ਨੇ ਤਰੱਕੀ ਦਾ ਜਿਹੜਾ ਰਾਹ ਹੈਗਾ ਉਹਨੂੰ ਅਪਣਾਇਆ ਹੈਗਾ, ਕਿਵੇਂ ਸਫਲ ਜਿਹੜੇ ਕਿਸਾਨ ਬਣੇ ਨੇ। ਸੋ ਮੈਂ ਕਿਸਾਨ ਦੀ ਖਾਸੀਅਤ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਉਹਨਾਂ ਨੂੰ ਮੁੱਖ ਮੰਤਰੀ ਪੰਜਾਬ ਵੱਲੋਂ ਸਨਮਾਨਿਤ ਕੀਤਾ ਗਿਆ ਹੈਗਾ, ਸੀਐਮ ਅਵਾਰਡ ਦੇ ਨਾਲ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈਗਾ। ਸੋ ਸਰ, ਆਪਾਂ ਸ਼ੁਰੂਆਤ ਕਰਦੇ ਹਾਂ ਜੀ ਤੁਹਾਡੇ dairy farming ਦੇ ਕਿੱਤੇ ਬਾਰੇ।
ਜੀ।
ਸੋ ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਦੋ ਵਾਰੀ ਜਿਹੜਾ ਹੈਗਾ ਫਾਰਮ ਦਾ ਕੰਮ ਛੱਡ ਕੇ ਤੀਜੀ ਵਾਰੀ ਸ਼ੁਰੂ ਕੀਤਾ ਹੈਗਾ ਤੇ ਤੀਜੀ ਵਾਰੀ ਜਿਹੜੀ ਸਫਲਤਾ ਪ੍ਰਾਪਤ ਕੀਤੀ ਹੈ।
ਜੀ।
ਸੋ ਮੈਂ ਜਾਣਨਾ ਚਾਹੂੰਗਾ ਵੀ ਉਹ ਦੋ ਵਾਰੀ ਕਿਹੜੇ ਕਾਰਨਾਂ ਕਰਕੇ ਤੁਸੀਂ ਤੁਹਾਡਾ ਫਾਰਮ ਫੇਲ ਹੋਇਆ ਹੈਗਾ ਤੇ ਤੀਜੀ ਵਾਰੀ ਕਿਵੇਂ ਤੁਸੀਂ ਸਫਲ ਹੋਏ ਹੋ?
86 ਦੇ ਵਿੱਚ ਆਫਟਰ ਗ੍ਰੈਜੂਏਸ਼ਨ ਮੈਂ ਖੇਤੀ ਸ਼ੁਰੂ ਕੀਤੀ।
ਜੀ।
ਪਸ਼ੂ ਕੁਝ ਖਰੀਦੇ, ਕੁਝ ਘਰ ਦੇ ਸੀਗੇ। ਵੇਰਕੇ ਦਾ ਸੈਂਟਰ ਲੈ ਕੇ ਦੁੱਧ ਪਾਉਣਾ ਸ਼ੁਰੂ ਕਰ ਲਿਆ ਤੇ ਜਦੋਂ 2-3 ਸਾਲ ਬਾਅਦ ਹਿਸਾਬ ਕੱਢਿਆ ਤੇ ਉਹ ਸਾਡਾ ਘਾਟੇ 'ਚ ਗਿਆ, ਛੱਡ ਦਿੱਤਾ।
ਜੀ। ਜੀ।
92 93 ਦੇ ਵਿੱਚ ਜਾ ਕੇ ਲਗਭਗ ਫਿਰ ਦੁਬਾਰਾ ਹਿੰਮਤ ਕੀਤੀ ਤੇ ਉਹ 2-3 ਸਾਲ ਪਿੱਛੋਂ ਉਹ ਵੀ ਢਹਿ ਢੇਰੀ ਸਿਸਟਮ ਹੋ ਗਿਆ ਵੀ ਪਸ਼ੂ ਗਵਾਉਣੇ ਪਏ, ਘਾਟਾ ਜ਼ਿਆਦਾ ਪੈਂਦਾ ਸੀਗਾ।
ਜੀ।
ਇਸ ਕਰਕੇ ਅਸੀਂ ਉਹ ਧੰਦੇ ਨੂੰ ਛੱਡ ਕੇ 2000 ਸੰਨ ਦੇ ਵਿੱਚ ਅਸੀਂ ਡਿੱਗ ਡਿੱਗ ਕੇ ਠੋਕਰਾਂ ਖਾ ਖਾ ਕੇ ਅਸੀਂ ਫਿਰ ਤੁਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਆਪਣੇ ਦੁੱਧ ਦੇ ਪਦਾਰਥ ਬਣਾ ਕੇ ਅਸੀਂ ਵੇਚਣੇ ਸ਼ੁਰੂ ਕਰ ਦਿੱਤੇ। ਉਹਦੇ ਨਾਲ ਸਾਡਾ ਕੰਮ ਵਧੀਆ ਹੋ ਗਿਆ ਜੀ।
ਸੋ ਸਰ, ਮੈਂ ਗੱਲ ਕਰਾਂਗਾ ਵੀ ਤੁਸੀਂ ਸ਼ੁਰੂਆਤ ਕਿੰਨੇ ਪਸ਼ੂਆਂ ਤੋਂ ਕੀਤੀ ਸੀਗੀ ਤੇ ਹੁਣ ਕਿੰਨੇ ਪਸ਼ੂ ਤੁਹਾਡੇ ਫਾਰਮ ਤੇ ਨੇ?
2000 ਸੰਨ ਦੇ ਵਿੱਚ ਸਾਡੇ ਕੋਲ 10 ਕੁ ਪਸ਼ੂ ਸੀਗੇ ਜੀ।
ਜੀ।
ਅਸੀਂ ਉਹਨਾਂ ਤੋਂ ਉਹਨਾਂ ਦੀ ਹੀ ਅਗਲੇ ਬੰਨੇ ਵਧਾ ਕੇ, ਜਨਰੇਸ਼ਨ ਵਧਾ ਕੇ ਉਹਨਾਂ ਦੀ, ਤੇ ਅਸੀਂ ਉਹਨਾਂ ਤੋਂ ਪਸ਼ੂ ਵਧਾਈ ਗਏ। ਨਾਲ ਨਾਲ ਅਸੀਂ ਆਪਣਾ ਇਹਨਾਂ ਦਾ ਸਿਸਟਮ ਵੀ ਵਧਾਈ ਗਏ, ਸਾਡਾ ਕਾਰੋਬਾਰ ਵੱਧਦਾ ਗਿਆ ਜੀ।
ਜੀ। ਠੀਕ ਹੈ ਜੀ। ਸੋ ਤੁਸੀਂ ਜਿਹੜੇ ਪਸ਼ੂ 10 ਪਸ਼ੂਆਂ ਤੋਂ 60 ਪਸ਼ੂ ਕੀਤੇ ਨੇ, ਸੋ ਤੁਸੀਂ ਬਾਹਰੋਂ ਵੀ ਖਰੀਦੇ ਨੇ ਜਾਂ ਤੁਹਾਡੇ ਸਾਰੇ ਆਪਣੇ ਜਿਹੜੇ ਹੈਗੇ ਆ ਫਾਰਮ ਦੇ ਤਿਆਰ ਆਪਣੀਆਂ ਨਸਲਾਂ ਹੀ ਨੇ?
ਆਸ ਹੈ ਕਿ ਵੀ ਐਵਰੇਜ ਸਾਲ ਦੀ ਅਸੀਂ 5-6 ਪਸ਼ੂ ਵੇਚਦੇ ਵੀ ਆ ਜੀ।
ਜੀ।
ਜਿਸ ਤਰ੍ਹਾਂ 20 ਪਸ਼ੂ ਵੀ ਸੂ ਪੈਣ ਦੇ, ਉਹਨਾਂ ਦੇ ਵਿੱਚੋਂ ਕੋਈ 10-12 ਫੀਮੇਲ ਮਿਲ ਜਾਂਦੇ ਆਪਾਂ ਨੂੰ, 10-12 ਵੀ ਪਾਲ ਲਈਏ ਤੇ ਡੇਅਰੀ ਪਰਮੇਸ਼ਰ ਦੀ ਕਿਰਪਾ ਨਾਲ ਆਪੇ ਬਣ ਜਾਂਦੀ ਹੈ ਜੀ।
ਠੀਕ ਹੈ ਜੀ, ਮਤਲਬ ਤੁਸੀਂ ਬਾਹਰੋਂ ਪਸ਼ੂ ਨਹੀਂ ਖਰੀਦਦੇ?
ਨਹੀਂ, ਬਾਹਰੋਂ ਇਸ ਕੁਆਲਿਟੀ ਦਾ ਸਾਨੂੰ ਸਾਡੇ ਪਸੰਦੀਦਾ ਦਾ ਮਿਲਦਾ ਵੀ ਨਹੀਂ ਹੈ ਜੀ, ਕਿਉਂਕਿ ਪਸ਼ੂ ਦਾ ਰਹਿਣ ਸਹਿਣ ਉੱਥੋਂ ਦਾ, ਉਹਦਾ ਖਾਣ ਪੀਣ ਵੱਖਰਾ ਹੁੰਦਾ ਵਾ।
ਹੂੰ ਹੂੰ
ਦੂਸਰੇ ਫਾਰਮ ਦੇ ਉੱਤੇ ਆ ਕੇ ਮੈਂ ਬਹੁਤੇ ਕਾਮਯਾਬ ਘੱਟ ਵੇਖੇ ਜੀ।
ਠੀਕ ਹੈ ਜੀ। ਸੋ ਕਿਹੜੀ ਨਸਲ ਤੁਹਾਡੇ ਫਾਰਮ ਤੇ ਇਸ ਟਾਈਮ ਹੈਗੀ ਹੈ, ਜਾਂ ਕਿੰਨੇ ਤੁਸੀਂ ਕਿਹੜੀ ਨਸਲ ਦੇ ਕਿੰਨੇ ਪਸ਼ੂ ਹੈ ਜਾਂ ਗਾਵਾਂ ਕਿੰਨੀਆਂ ਨੇ?
ਗਾਵਾਂ ਸਾਡੇ ਕੋਲ ਤਕਰੀਬਨ 4 ਗਾਵਾਂ ਦੁੱਧ ਦੇਣ ਵਾਲੀਆਂ, 3 ਦਿੰਦੀਆਂ, ਇੱਕ ਨਹੀਂ ਦਿੰਦੀ, ਡਰਾਈ ਹੈ।
ਜੀ। ਹੂੰ ਹੂੰ
ਤੇ ਮੱਝਾਂ ਦੇ ਵਿੱਚ ਅਸੀਂ ਸਟਾਰਟਿੰਗ ਮੁਰ੍ਹਾ ਸ਼ੁਰੂ ਕੀਤੀ, ਸਾਨੂੰ ਬੜੀ ਚੰਗੀ ਲੱਗਦੀ ਹੁੰਦੀ ਹੈ ਵੀ ਕਾਲੀ ਸ਼ਾਹ ਮੱਝ ਹੋਵੇ, ਕੁੰਡੇ ਸਿੰਗ ਬਰੀਕ।
ਜੀ।
ਤੇ ਉਹ ਵੇਖਿਆ ਵੀ ਨੀਲੀ ਬਾਰ ਦੀਆਂ ਮੱਝਾਂ ਜਿਹੜੀਆਂ ਵਾ ਪ੍ਰੋਡਕਸ਼ਨ ਜ਼ਿਆਦਾ ਤੇ ਲੰਬਾ ਸਮਾਂ ਦਿੰਦੀਆਂ, ਉਧਰ ਧਿਆਨ ਕੀਤਾ ਤੇ ਹੁਣ ਮਹਾਰਾਜ ਨੇ ਸਾਨੂੰ ਨੀਲੀ ਬਾਰ ਦੀਆਂ ਮੱਝਾਂ ਵੀ ਅੱਧੋਂ ਵੱਧ ਦੇ ਦਿੱਤੀਆਂ ਜੀ।
ਠੀਕ ਹੈ ਜੀ। ਸੋ ਮੈਂ ਗੱਲ ਤੁਹਾਡੇ ਨਾਲ ਪੁੱਛਣਾ ਚਾਹੂੰਗਾ, ਤੁਸੀਂ ਦੱਸਿਆ ਹੈਗਾ ਵੀ 10 ਪਸ਼ੂਆਂ ਤੋਂ 60 ਪਸ਼ੂ ਜਿਹੜੇ ਕੀਤੇ ਨੇ, ਸੋ ਉਹਦੇ ਲਈ ਫਿਰ ਚਾਰੇ ਦਾ ਪ੍ਰਬੰਧ, ਜ਼ਮੀਨ ਦਾ ਪ੍ਰਬੰਧ, ਉਹ ਫਿਰ ਕਿਵੇਂ ਦੇਖਦੇ ਹੋ?
ਹਾਂਜੀ, ਮੈਨੂੰ ਬਹੁਤੀ ਜਾਣਕਾਰੀ ਨਹੀਂ, ਪਰ ਮੈਂ ਸਾਰੇ ਇੰਟਰਨੈਸ਼ਨਲ ਲੈਵਲ ਦੀ ਗੱਲ ਕਰੂੰਗਾ ਵੀ ਜਿੰਨੇ ਏਕੜ ਜ਼ਮੀਨ ਹੋਣ ਓਨੇ ਪਸ਼ੂ ਰੱਖੇ ਜਾਣ ਤੇ ਉਹਦਾ ਬੈਲੈਂਸ ਬਣ ਜਾਂਦਾ ਜੀ।
ਜੀ।
ਜ਼ਮੀਨ ਵੀ ਗੁਰੂ ਨੇ ਥੋੜ੍ਹੀ ਥੋੜ੍ਹੀ ਹੋਰ ਨਾਲ ਦੇ ਦਿੱਤੀ, ਪਸ਼ੂ ਵੀ ਵੱਧਦੇ ਗਏ, ਕਿਉਂਕਿ ਅਸੀਂ ਕਾਫੀ ਤੇ ਫਸਲਾਂ ਦੀ ਰਹਿੰਦ ਖੂੰਹਦ ਨਾਲ ਹੀ, ਜਿਵੇਂ ਤੂੜੀ ਪੱਠਾ ਵਾ, ਇੱਕ ਫਸਲ ਤੋਂ ਦੂਜੀ ਫਸਲ ਬੀਜਣ ਦੇ ਵਿੱਚ ਜੇ 2 ਮਹੀਨੇ ਮਿਲ ਗਏ, ਉਹਦੇ ਵਿੱਚ ਅਸੀਂ ਚਾਰਾ ਤਿਆਰ ਕਰ ਲਿਆ।
ਹੂੰ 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 ਹੂੰ
ਮਟਰ ਬੀਜ ਕੇ ਅਸੀਂ ਕ੍ਰੌਪ ਡਾਈਵਰਸਿਫਿਕੇਸ਼ਨ ਵੀ ਕਰ ਲਈ, ਸਰ੍ਹੋਂ ਬੀਜ ਲਈ, ਤੋਰੀਆ ਬੀਜ ਲਿਆ, ਇੱਕ ਚੇਨ ਜਿਹੀ ਬਣ ਜਾਂਦੀ।
ਜੀ।
ਉਹਦੇ ਨਾਲ ਗੁਰੂ ਜ਼ਮੀਨ ਵੀ ਦੇਵੇ ਤੇ ਪਸ਼ੂ ਰੱਖੀਏ ਤੇ ਮੁਨਾਫਾ ਜ਼ਿਆਦਾ ਹੁੰਦਾ। ਇੱਕ ਸਿਸਟਮ ਜਿਹਾ ਵਾ ਇਹਦਾ ਬਣਿਆ ਪਿਆ ਜੀ।
ਸੋ ਇਹਦੇ ਵਿੱਚ ਤੁਸੀਂ ਇਹ ਵੀ ਹੈਗਾ ਕਿ ਡੇਅਰੀ ਤੋਂ ਜਿਹੜੀ ਹੈਗੀ ਹੈ ਖੇਤੀ ਜਿਹੜੀ ਹੈਗੀ ਹੈ, ਖੇਤੀ ਦੇ ਵਿੱਚ ਵਾਧਾ ਕੀਤਾ ਹੈ। ਜਿਵੇਂ ਅਸੀਂ ਗੱਲ ਕਰ ਲਈ ਇਹਨਾਂ ਬਾਰੇ, ਸੋ ਇਹਨਾਂ ਨੇ ਡੇਅਰੀ ਤਾਂ ਜਿਹੜਾ ਹੈਗਾ ਵਾਧਾ ਕੀਤਾ ਹੀ ਹੈ, ਸੋ ਆਪਣੀ ਜ਼ਮੀਨ ਵਿੱਚ ਵੀ ਵਾਧਾ ਇਹਨਾਂ ਨੇ ਕੀਤਾ ਹੈਗਾ। ਡੇਅਰੀ ਦੇ ਨਾਲ ਨਾਲ ਇਹਨਾਂ ਨੇ ਲਗਭਗ 30 ਕਿੱਲੇ ਜਿਹੜੇ ਹੈਗੇ ਆ ਉਹ ਡੇਅਰੀ ਦੇ ਸਿਰ ਤੇ ਖਰੀਦੇ ਨੇ। ਸੋ ਸਰ, ਉਹ ਕਿਵੇਂ ਕੀ ਪ੍ਰੋਸੈਸ ਹੈਗਾ, ਕਿਵੇਂ ਤੁਹਾਨੂੰ ਤਰੀਕਾ ਕਿੱਥੇ ਆਇਆ ਵੀ ਆਪਾਂ ਜ਼ਮੀਨ 'ਚ ਵਾਧਾ ਕਰਨਾ ਹੈਗਾ, ਨਾਲ ਨਾਲ ਡੇਅਰੀ 'ਚ ਵਾਧਾ ਕਰਨਾ ਜੀ?
ਇਹ ਦੋਵੇਂ ਧੰਦੇ ਇੱਕ ਦੂਜੇ ਨਾਲ ਜੁੜੇ ਹੋਏ ਆ।
ਜੀ
ਡੇਅਰੀ ਚੰਗੀ ਹੋ ਜਾਵੇ ਤੇ ਖੇਤੀ ਚੰਗੀ ਹੋ ਜਾਂਦੀ, ਇਹਦੀ ਜਿਹੜੀ ਰੂੜੀ ਆ ਉਹ ਆਪਾਂ ਨੂੰ ਉਹਦੀ ਖਾਦ ਬਣ ਜਾਂਦੀ, ਜ਼ਮੀਨ ਉਪਜਾਊ ਹੋ ਜਾਂਦੀ, ਉਹਦਾ ਆਮਦਨ ਵੱਧ ਜਾਂਦੀ, ਖਰਚਾ ਘੱਟ ਜਾਂਦਾ, ਖੇਤੀ ਚੋਂ ਵੀ ਲਾਭ ਹੋ ਗਿਆ।
ਜੀ। ਹੂੰ ਹੂੰ
ਖੇਤੀ ਦਾ ਰਹਿੰਦ ਖੂੰਹਦ ਆਪਾਂ ਪਸ਼ੂਆਂ ਨੂੰ ਦੇ ਦਈਏ ਤੇ ਉਹ ਪਸ਼ੂ ਵੀ ਪ੍ਰਫੁੱਲਤ ਹੋ ਜਾਂਦੇ ਜੀ। ਦੋਵੇਂ ਚੀਜ਼ਾਂ ਜ਼ਰੂਰੀ ਹੈ ਖੇਤੀ ਵਾਸਤੇ, ਕਿਸਾਨੀ ਵਾਸਤੇ ਪਸ਼ੂ ਹੋਣਾ, ਪਸ਼ੂ ਰੱਖਣੇ ਬਹੁਤ ਹੀ ਜ਼ਰੂਰੀ ਹੈ ਜੀ।
ਜੀ। ਸੋ ਸਰ, ਜਿਵੇਂ ਤੁਹਾਡੇ ਫਾਰਮ ਤੇ ਤੁਸੀਂ ਦੱਸਿਆ ਹੈਗਾ ਪਸ਼ੂ ਸੂ ਜਾਂਦੇ ਨੇ, ਸੂਣ ਤੋਂ ਬਾਅਦ ਅਸੀਂ ਉਹਨਾਂ ਨੂੰ ਤਿਆਰ ਕਰ ਲੈਂਦੇ ਨੇ।
ਜੀ
ਸੋ ਜਦੋਂ ਕਿਉਂਕਿ ਤੁਸੀਂ ਦੱਸਿਆ ਹੈਗਾ ਵੀ ਤੁਸੀਂ ਪ੍ਰੋਡਕਟ ਤਿਆਰ ਕਰਦੇ ਹੋ ਦੁੱਧ ਤੋਂ ਦੁੱਧ ਦੇ, ਸੋ ਉਹਦੇ ਲਈ ਤਾਂ ਦੁੱਧ ਦੀ ਕੁਆਲਿਟੀ ਚੰਗਾ ਹੋਣਾ, ਦੁੱਧ ਦੀ ਜਿਹੜੀ ਹੈਗੀ ਹੈ ਤੰਦਰੁਸਤ ਖੁਰਾਕ ਜਦੋਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਜ਼ਰੂਰੀ ਹੈਗੀ ਹੈ।
ਜੀ ਜੀ
ਸੋ ਉਹਦੇ ਲਈ ਤੁਸੀਂ ਆਪਣੀ ਖੇਤੀ ਵਿੱਚ ਰਸਾਇਣਿਕ ਖਾਦਾਂ ਦੀ ਵਰਤੋਂ ਕਰਦੇ ਹੋ ਜਾਂ ਕਿਵੇਂ ਕਿਸ ਤਰੀਕੇ ਦੇ ਨਾਲ ਪਸ਼ੂ ਨੂੰ ਚਾਰਾ ਦਿੰਦੇ ਹੋ?
ਜੀ। ਪਸ਼ੂ ਨੂੰ ਚਾਰਾ ਦੇਣਾ ਵਾ ਬਗੈਰ ਖਾਦਾਂ ਤੋਂ, ਬਗੈਰ ਜ਼ਹਿਰਾਂ ਤੋਂ, ਤੇ ਸਾਨੂੰ ਫਸਲਾਂ ਦੀ ਰਹਿੰਦ ਖੂੰਹਦ ਜ਼ਮੀਨ ਦੇ ਵਿੱਚ ਰੱਖਣੀ ਪਊਗੀ।
ਜੀ
ਉਹ ਵੀ ਬਹੁਤ ਵੱਡਾ ਪ੍ਰੋਜੈਕਟ ਅਸੀਂ ਕਰ ਰਹੇ ਹਾਂ, ਉਹ ਸੇਵਾਵਾਂ ਵੀ ਦੇ ਰਹੇ ਹਾਂ ਵੀ ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਉਣਾ।
ਜੀ।
ਉਹਦੇ ਨਾਲ ਕੀ ਸਾਨੂੰ ਵਧੀਆ ਫਸਲਾਂ ਵੀ ਮਿਲ ਜਾਂਦੀਆਂ, ਸਾਨੂੰ ਪੱਠੇ ਵੀ ਮਿਲ ਜਾਂਦੇ ਔਰਗੈਨਿਕ ਜੀ।
ਠੀਕ ਹੈ ਜੀ। ਸੋ ਇਹਨਾਂ ਦੇ ਜਿਹੜੇ ਬੱਚੇ ਹੁੰਦੇ ਹੈਗੇ ਆ ਫਾਰਮ ਦੇ ਵਿੱਚ, ਸੋ ਉਹਨਾਂ ਦੀ ਦੇਖਭਾਲ ਦੇ ਲਈ ਕੀ ਕਰਦੇ ਹੋ, ਕਿਵੇਂ ਉਹਨਾਂ ਦੀ ਖੁਰਾਕ ਦਾ ਧਿਆਨ ਰੱਖਦੇ ਹੋ ਜਾਂ ਕਿੰਨੇ ਮਹੀਨੇ ਤੱਕ ਬੱਚੇ ਨੂੰ ਦੁੱਧ ਪਿਲਾਉਂਦੇ ਹੋ, ਕੀੜਿਆਂ ਦੀ ਦਵਾਈ ਜਾਂ ਵੈਕਸੀਨੇਸ਼ਨ ਬਾਰੇ ਕੀ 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 ਗੱਲਾਂ ਦਾ ਧਿਆਨ ਰੱਖਦੇ ਹੋ ਜੀ?
ਦੇਖੋ ਜੀ, ਇਹ ਤੇ ਆਪਦੇ ਬੱਚਿਆਂ ਵਰਗੋਂ ਬੱਚੇ ਪਾਲਣੇ ਪੈਂਦੇ ਆ। ਇਹਨੂੰ ਜਦੋਂ ਬੱਚਾ ਜੰਮਦਾ ਵਾ, ਚੰਗੇ ਤਰੀਕੇ ਦੇ ਨਾਲ ਆਪਾਂ ਪਹਿਲਾਂ ਦੁੱਧ ਪਿਆਈਏ ਉਹਨਾਂ ਨੂੰ, ਬਾਅਦ ਦੇ ਵਿੱਚ ਵੀ ਗੋਕੇ ਨੂੰ ਜਿਹੜਾ ਦੁੱਧ ਬਰਤਨ 'ਚ ਪਾ ਕੇ ਪਿਆ ਦਈਦਾ, ਜਿਹੜੇ ਮਹਿਰੂ ਆ ਉਹਨਾਂ ਨੂੰ ਚੁੰਘਾਉਣਾ ਪੈਂਦਾ, ਅਤੇ ਅਸੀਂ ਉਹਨਾਂ ਨੂੰ ਡੀਵਰਮ ਕਰਦੇ ਰਹਿੰਦੇ ਸਮੇਂ-ਸਮੇਂ ਦੇ ਨਾਲ।
ਜੀ ਜੀ ਜੀ।
ਉਹਨਾਂ ਨੂੰ ਟੈਂਪਰੇਚਰ ਦੇ ਹਿਸਾਬ ਦੇ ਨਾਲ ਅਸੀਂ ਉਹਨੂੰ ਬਚਾ ਕੇ ਰੱਖਦੇ ਗਰਮੀ ਸਰਦੀ ਤੋਂ।
ਠੀਕ ਹੈ ਜੀ।
ਗੁਰੂ ਦੀ ਕਿਰਪਾ ਹੋਵੇ, ਜਦੋਂ ਮਨ ਇੱਕ ਹੋਵੇ ਵੀ ਮੈਂ ਇਹ ਇੱਕ ਬੰਦਗੀ ਹੈ ਮੇਰੀ, ਇੱਕ ਭਗਤੀ ਆ, ਮੇਰਾ ਧਰਮ ਹੈ ਇਹ ਕੰਮ ਕਰਨਾ, ਤੇ ਆਪੇ ਹੀ ਪਲ ਜਾਂਦੇ ਜੀ, ਆਪੇ ਹੀ ਜਵਾਨ ਹੋ ਜਾਂਦੇ।
ਹੂੰ ਹੂੰ
ਗੁਰੂ ਦੀ ਕਿਰਪਾ ਵਾ, 2.5-3 ਸਾਲ ਦੇ ਵਿੱਚ ਵਿੱਚ ਮੱਝਾਂ ਵੀ ਕੱਟੀਆਂ ਵੀ ਸੂ ਪੈਂਦੀਆਂ ਵਾ ਤੇ ਵੱਛੀਆਂ ਤੇ ਬਹੁਤ ਜਲਦੀ ਛੇਤੀ ਮੈਚੁਰ ਹੋ ਜਾਂਦੀਆਂ, ਇਹ ਛੇਤੀ ਹੋਰ ਪ੍ਰੋਡਕਸ਼ਨ ਦੇਣਾ ਸ਼ੁਰੂ ਕਰ ਦਿੰਦੀਆਂ
ਠੀਕ ਹੈ, ਮੈਚੁਰ ਹੈ। ਠੀਕ ਹੈ ਜੀ। ਸੋ ਮੈਂ ਗੱਲ ਕਰਾਂਗਾ ਪਸ਼ੂ ਤੁਹਾਡੇ ਦੀ ਨਸਲਾਂ ਬਾਰੇ।
ਜੀ।
ਨਸਲ ਦੇ ਲਈ ਜਿਵੇਂ ਤੁਹਾਡੇ ਕੋਲ ਮੁਰਰਾ ਨਸਲ ਤੁਸੀਂ ਦੱਸਿਆ, ਨੀਲੀ ਰਾਵੀ ਨਸਲ ਹੈਗੀ ਹੈ, ਸੋ ਤੁਸੀਂ ਇਹਨਾਂ ਨੂੰ ਫਿਰ ਮੁਰਰਾ ਨਸਲ ਦੇ ਲਈ ਬੁੱਲ ਵੀ ਤਿਆਰ ਕੀਤੇ ਨੇ ਜਾਂ ਨੀਲੀ ਰਾਵੀ ਦੇ ਲਈ, ਜਾਂ ਇਹਨਾਂ ਨੂੰ ਸੀਮਨ ਭਰਵਾਉਂਦੇ ਹੋ, ਕਿਵੇਂ ਤੁਸੀਂ ਨਸਲ ਦੇ ਵਿੱਚ ਜਿਹੜਾ ਵਾਧਾ ਕਰਦੇ ਹੋ?
ਪਹਿਲਾਂ ਤੇ ਅਸੀਂ ਸਾਡੇ ਕੋਲੇ ਜੋ ਮੁਰ੍ਹਾਂ ਦਾ ਮਾਲੀ ਸੀਗਾ ਉਹਦੇ ਨਾਲ ਹੀ ਅਸੀਂ ਸਰ ਲੈਂਦੇ ਸੀਗੇ, ਤੇ ਨੀਲੀ ਰਾਵੀ ਦੇ ਅਸੀਂ ਸੀਮਨ ਲਿਆ ਕੇ ਉਹਨਾਂ ਤੋਂ ਸੈਮੀਨੇਸ਼ਨ ਕਰਵਾ ਲੈਂਦੇ ਸੀਗੇ।
ਜੀ।
ਹੁਣ ਵੇਖਿਆ ਵਾ ਵੀ ਸਾਨੂੰ ਨੀਲੀ ਰਾਵੀ ਦਾ ਇੱਕ ਬਹੁਤ ਵਧੀਆ ਮੇਲ ਮਿਲਿਆ ਵਾ, ਬੁੱਲ ਆ, ਉਹਦੇ ਨਾਲ ਅਸੀਂ ਜਿਹੜੀ ਨੀਲ ਆ ਉਹਦੇ ਨਾਲ ਤਿਆਰ ਕਰੀਦੀ ਆ।
ਹੂੰ
ਜੇ ਮੁਰ੍ਹਾਂ ਦੇ ਪਸ਼ੂ ਆ ਉਹਨਾਂ ਨੂੰ ਪਿਓਰ ਮੁਰ੍ਹਾਂ ਦੇ ਸੀਮਨ ਅਸੀਂ ਸਾਨੂੰ ਇੱਥੋਂ KVK ਤੋਂ ਮਿਲ ਜਾਂਦੇ ਆ, ਉਹਨਾਂ ਦੇ ਨਾਲ ਅਸੀਂ ਕੰਮ ਚਲਾ ਲੈਂਦੇ ਜੀ।
ਜੀ। ਸੋ ਮਤਲਬ ਤੁਸੀਂ ਚੰਗੇ ਨਸਲ ਭਰਵਾ ਕੇ ਚੰਗੀ ਨਸਲ ਤਿਆਰ ਕਰਦੇ ਹੋ ਅੱਗੇ।
ਜ਼ਰੂਰੀ ਹੈ ਜੀ, ਕਰੀਡ ਬਰੀਡ ਸਭ ਕੁਝ ਜ਼ਰੂਰੀ ਹੈ ਜੀ।
ਠੀਕ ਹੈ ਜੀ। ਸੋ ਸਰ, ਹੁਣ ਅਸੀਂ ਗੱਲ ਕਰਦੇ ਹਾਂ ਜਿਹਦੇ ਲਈ ਤੁਹਾਨੂੰ CM award ਨਾਲ ਸਨਮਾਨਿਤ ਕੀਤਾ ਗਿਆ ਹੈ, ਦੁੱਧ ਤੋਂ ਦੁੱਧ ਦੇ ਪ੍ਰੋਡਕਟਾਂ ਬਾਰੇ। ਕਿਹੜੇ ਕਿਹੜੇ ਪ੍ਰੋਡਕਟ ਤੁਸੀਂ ਤਿਆਰ ਕਰਦੇ ਹੋ?
ਪਨੀਰ ਤੋਂ ਸ਼ੁਰੂ ਕਰਕੇ ਮਠਿਆਈ ਦੀ ਹਰ ਇੱਕ ਵੈਰਾਈਟੀ ਇਸ ਵਕਤ ਆਪਣੇ ਕੋਲ ਘਰ ਮੌਜੂਦ ਵੀ ਹੈ ਸਟਾਕ ਦੇ ਵਿੱਚ।
ਜੀ।
ਜਿਸ ਤਰ੍ਹਾਂ ਬਰਫੀ ਹੋ ਗਈ 2-3 ਕਿਸਮ ਦੀ ਆ, ਮਿਲਕ ਕੇਕ ਹੈ, ਗੁਲਾਬ ਜਾਮਣ ਆ, ਰਸਗੁੱਲੇ ਆ, ਚਮਚਮ ਆ, ਗਾਜਰ ਦਾ ਸਰਦੀਆਂ ਦੇ ਵਿੱਚ ਗਜਰੇਲਾ ਬਹੁਤ ਜ਼ਿਆਦਾ ਫੇਵਰੇਟ ਹੈਗਾ।
ਹੂੰ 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 ਜੀ ਜੀ ਜੀ
ਅਤੇ ਇਹ ਸਾਰੇ ਪਦਾਰਥ ਆਪਣੇ ਕੋਲੇ ਔਨ ਡਿਮਾਂਡ ਜੋ ਵੀ ਕੋਈ ਕਰੇ ਆਪਾਂ ਉਹਨਾਂ ਨੂੰ ਮੁਹੱਈਆ ਬਣਾ ਕੇ ਦਿੰਦੇ।
ਬਣਾ ਕੇ ਦਿੰਦੇ ਹੋ।
ਅਵਾਰਡ ਮਿਲਿਆ ਉਦੋਂ ਆਦਮੀ ਦਾ ਹੌਸਲਾ ਵੱਧਦਾ, ਫਿਰ ਇੱਕ ਸਟੈਪ ਉਦੋਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਵੀ ਦੁੱਧ ਪੈਦਾ ਕਰਨਾ, ਫਿਰ ਇਹਦੇ ਪਦਾਰਥ ਬਣਾਉਣੇ, ਫਿਰ ਪਦਾਰਥਾਂ ਨੂੰ ਸ਼ਹਿਰੇ ਬਾਜ਼ਾਰ ਰੱਖ ਕੇ ਵੇਚਣਾ, ਤਾਂ ਕਿ ਹੋਰ ਵੀ ਕੋਈ ਸੋਚੇ ਵੀ ਮੈਂ ਵੀ ਰੱਖ ਕੇ ਵੇਚ ਸਕਦਾ ਜੋ ਉਹ ਵੇਚ ਸਕਦੇ ਤੇ ਜੀ।
ਹੂੰ ਹੂੰ ਜੀ। ਸੋ ਸਰ, ਆਪਾਂ ਜੇ ਦੁੱਧ ਤੋਂ ਪਦਾਰਥ ਤਿਆਰ ਕਰਨੇ ਹੈਗੇ ਆ ਜਾਂ ਅਲੱਗ-ਅਲੱਗ ਪ੍ਰੋਡਕਟ ਬਣਾਉਣੇ ਆ, ਉਹਦਾ ਕੀ ਪ੍ਰੋਸੈਸ ਹੁੰਦਾ ਹੈਗਾ? ਜਿੱਦਾਂ ਆਪਾਂ ਮੰਨ ਲਓ ਪਸ਼ੂ ਦੇ ਦੁੱਧ ਦੀ ਚੁਆਈ ਕਰ ਲਈ, ਕਿੰਨਾ ਟਾਈਮ ਕੀ ਦੇਖਭਾਲ ਕਰਨੀ ਹੈ ਦੁੱਧ ਦੀ, ਜਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ?
ਜੀ। ਸਭ ਤੋਂ ਜ਼ਰੂਰੀ ਹੈ ਵੀ ਸਾਫ਼ ਸੁਥਰਾ ਪਸ਼ੂ, ਉਹਦਾ ਦੁੱਧ ਚੰਗੀ feed ਪਾ ਕੇ, ਚੰਗਾ ਪੱਠਾ ਪਾ ਕੇ, ਹਰਾ ਚਾਰਾ ਦਿੱਤਾ ਹੋਵੇ ਉਹਨੂੰ।
ਜੀ।
ਫਿਰ ਜਦੋਂ ਚੋਂਦੇ ਆ ਉਦੋਂ 2 ਘੰਟੇ ਦੇ ਵਿੱਚ ਵਿੱਚ ਉਹਨੂੰ ਪ੍ਰੋਸੈਸ ਕਰਨਾ ਵਾ, ਕਿਉਂਕਿ ਉਹਦੇ ਵਿੱਚ ਜੋ ਲੈਕਟੋਜ਼ ਆ ਉਹ ਮਰ ਜਾਣੇ 2 ਘੰਟੇ ਬਾਅਦ।
ਠੀਕ ਹੈ ਜੀ।
ਅਸੀਂ ਉਹਨੂੰ ਚੋਂਦੇ ਹਾਂ ਸਾਰੀ, ਇੱਕ ਬੰਨੇ ਚੁਆਈ, ਇੱਕ ਬੰਨੇ ਸਾਡੀ ਮਸ਼ੀਨ ਚੱਲ ਰਹੀ ਆ, ਉਹਦਾ ਜੋ ਵੀ ਪਦਾਰਥ ਬਣਨਾ ਖੋਆ ਮਾਰ ਕੇ ਅਤੇ ਉਹ ਅਸੀਂ ਬਣਾਉਂਦੇ ਹਾਂ।
ਹੂੰ ਹੂੰ
ਗਰਮੀਆਂ ਦੇ ਵਿੱਚ ਜ਼ਿਆਦਾ ਡਿਮਾਂਡ ਹੁੰਦੀ, ਆਈਸਕ੍ਰੀਮ, ਕੁਲਫੀ, ਕੱਪ ਸਭ ਕੁਛ ਬਣਾਈਦਾ ਜੀ। ਉਹ ਇਸ ਟਾਈਮ 'ਤੇ 3 ਕੁ ਕੁਇੰਟਲ ਦੇ ਕਰੀਬ ਕਰੀਬ ਹੋ ਜਾਂਦਾ ਜੀ। ਗਰਮੀਆਂ ਦੇ ਵਿੱਚ ਕੁਇੰਟਲ ਸਵਾ ਕੁਇੰਟਲ ਵੀ ਰਹਿ ਜਾਂਦਾ ਜੀ।
ਜੀ ਜੀ ਬਿਲਕੁਲ। ਸੋ ਸਰ, ਤੁਸੀਂ ਜਿਹੜੇ ਪਸ਼ੂ ਹੈਗੇ ਆ, ਮੱਝਾਂ ਦਾ dairy farm ਕਰਦੇ ਹੋ, ਜ਼ਿਆਦਾਤਰ ਦੇਖਿਆ ਗਿਆ ਹੈਗਾ ਗਾਵਾਂ ਦਾ ਫਾਰਮ ਜਿਹੜਾ ਹੈਗਾ ਕਾਮਯਾਬ ਜਿਹਨੂੰ ਮੰਨਦੇ ਹੈਗੇ ਆ। ਸੋ ਤੁਸੀਂ ਮੱਝਾਂ ਦਾ ਕੀਤਾ ਹੈਗਾ ਕਿਉਂਕਿ ਮੱਝਾਂ ਦੇਖਣ ਦੇ ਵਿੱਚ ਆਉਂਦਾ ਹੈ ਕਿ ਦੁੱਧ ਨਹੀਂ ਲੰਬਾ ਸਮਾਂ ਦਿੰਦੀਆਂ, ਗਾਵਾਂ ਤਾਂ 8-8 9-9 ਮਹੀਨੇ ਵੀ ਜਿਹੜਾ ਹੈਗਾ ਦੁੱਧ ਪਿਲਾਉਂਦੀਆਂ ਰਹਿੰਦੀਆਂ ਨੇ। ਸੋ ਕਈ ਵਾਰ ਤੁਹਾਡੇ ਦਿੱਕਤ ਆਉਂਦੀ ਹੋਣੀ ਹੈ ਕਿ ਪਸ਼ੂ ਤੁਹਾਡਾ ਦੁੱਧ ਨਹੀਂ ਦਿੰਦਾ ਹੈਗਾ, ਜਾਂ ਆਪਾਂ ਟੀਕਾ ਲਾ ਕੇ ਦੁੱਧ ਲੈ ਲਈਏ, ਜਾਂ ਕਿਹੜੀਆਂ ਗੱਲਾਂ ਜਿਹੜੀਆਂ ਉੱਤੇ ਧਿਆਨ ਰੱਖਦੇ ਹੋ, ਜਾਂ ਟੀਕਾ ਲਾ ਕੇ ਦੁੱਧ ਲੈਂਦੇ ਹੋ ਜਾਂ ਨਹੀਂ?
ਟੀਕਾ ਲਾਉਣਾ ਤੇ ਬਿਲਕੁਲ ਬਿਲਕੁਲ ਹੀ ਪ੍ਰੋਹਿਬਿਟਡ ਆ ਨਾ। ਤੁਸੀਂ ਸਾਰੇ ਘਰ ਦੇ ਵਿੱਚੋਂ ਵੇਖੋ, ਕੋਈ ਸੂਈ ਸਰਿੰਜ ਜਾਂ ਉਹ ਜਿਹੜੇ ਨਿੱਕੇ ਨਿੱਕੇ ਪਏ ਹੁੰਦੇ ਨਾ ਟੀਕੇ ਭੱਜੇ ਟੁੱਟੇ, ਇੱਕ ਵੀ ਨਹੀਂ ਲੱਭੂਗਾ ਜੀ।
ਜੀ ਜੀ
ਪਸ਼ੂ ਨੂੰ ਚੋਣ ਵਾਸਤੇ ਪਸ਼ੂ ਨੂੰ ਪ੍ਰੇਮ ਹੀ ਇੰਨਾ ਕਰਨਾ ਵਾ, ਉਹਨੂੰ feed ਇਹੋ ਜਿਹੀ ਪਾਉਣੀ, ਉਹ ਮੇਰਾ ਖਿਆਲ ਉਹ ਪਿਆਰ ਵੀ ਇੱਕ ਟੀਕਾ ਹੀ ਆ ਜੀ। ਉਹ ਅਸੀਂ ਵਰਤ ਲੈਂਦੇ ਹਾਂ।
ਜੀ ਜੀ
ਅਸੀਂ ਤਾਂ ਮੱਝਾਂ ਨੂੰ ਜ਼ਿਆਦਾ ਰੱਖਦੇ ਹਾਂ ਵੀ ਸਾਡੀਆਂ ਮੱਝਾਂ ਟੀਕੇ ਤੋਂ ਬਗੈਰ ਮਿਲ ਪੈਂਦੀਆਂ। ਕਈ ਕਿਸਾਨ ਵੀਰ ਛੱਡ ਜਾਂਦੇ ਗਾਵਾਂ ਵਾਲੇ ਬੰਨੇ। ਅਸੀਂ ਇਹ ਠੇਡੇ ਖਾ ਕੇ ਵੇਖ ਲਿਆ ਵੀ ਗਾਵਾਂ ਨੇ ਨਹੀਂ ਇਹ ਸਾਥ ਦੇਣਾ। ਆਪਣਾ ਕਲਾਈਮੇਟ, ਆਪਣੀ ਡਿਮਾਂਡ ਹੈ, ਮਾਝੇ ਦੇ ਲੋਕ, ਪੰਜਾਬ ਦੇ ਲੋਕ ਜਿਹੜੇ ਗਾੜ੍ਹਾ ਦੁੱਧ ਪੀ ਕੇ ਖੁਸ਼ ਆ। ਸਾਨੂੰ ਇਹਦਾ ਵੈਲੀਡੇਸ਼ਨ ਕਰਨ ਲੱਗਿਆ ਬੜਾ ਸੁੱਖ ਹੈ, ਥੋੜ੍ਹੀ ਗੈਸ ਲੱਗਦੀ ਹੈ, ਟਾਈਮ ਥੋੜ੍ਹਾ ਲੱਗਦਾ ਜੀ, ਕੁਆਲਿਟੀ ਵੀ ਚੰਗੀ ਬਣ ਜਾਂਦੀ ਜੀ।
ਜੀ। ਸੋ ਜੇ ਤੁਹਾਡੀ ਕੋਈ ਮੱਝ ਦੁੱਧ ਨਹੀਂ ਦਿੰਦੀ ਹੈਗੀ ਹੈ, ਇਹ ਸਮੱਸਿਆ ਤਾਂ ਤੁਹਾਨੂੰ ਆਉਂਦੀ ਹੋਊਗੀ, ਤਾਂ ਤੁਸੀਂ ਕੀ ਕਰਦੇ ਹੋ? ਦੁੱਧ ਉਹਦਾ ਕਿਸ ਤਰੀਕੇ ਨਾਲ ਚੋਂਦੇ ਹੋ ਜਾਂ ਛੱਡ ਦਿੰਦੇ ਹੋ?
ਨਹੀਂ, ਅਸੀਂ ਉਹਨੂੰ ਉਹਦੀ ਹੋਰ feed ਸੰਭਾਲ ਵਧਾ ਦੇਈਦੀ ਹੈ ਜੀ।
ਜੀ।
ਇਹੋ ਜਿਹੀ feed ਪਾਉਂਦੇ, ਜੇ ਤੁਹਾਨੂੰ ਕਿਤੇ ਪ੍ਰੈਕਟੀਕਲ ਕਰਨਾ ਹੋਵੇ ਤੇ ਇਹ ਜਿਹੜੇ ਡੰਗਰ ਭੱਜੇ ਆ ਨਾ, ਉਹ feed ਚਾਲੂ ਕਰਦੀ, ਉਹ ਫਿਰ ਦੁਬਾਰਾ ਮਿਲਣ ਲੱਗ ਪੈਂਦੇ ਜੀ।
ਸੋ ਮਤਲਬ ਇਹ ਹੈ ਵੀ ਤੁਸੀਂ ਪਸ਼ੂ ਨੂੰ ਖੁਰਾਕ ਦੇ ਹੀ ਟੀਕਾ ਲਾਉਂਦੇ ਹੋ, ਵੈਸੇ ਦੁੱਧ ਦਾ ਟੀਕਾ ਨਹੀਂ ਲਾਉਂਦੇ ਹੋ।
ਨਹੀਂ ਨਹੀਂ, ਉਹਨੂੰ ਖੁਰਾਕ ਦੀ ਨਸ਼ੇ ਦੀ ਟੀਕਾ ਲਾਉਣੇ ਉਹਨੂੰ ਅਸੀਂ।
ਠੀਕ ਹੈ ਜੀ। ਸੋ ਹੁਣ ਜੇ ਆਪਾਂ ਗੱਲ ਕਰ ਲਈਏ, ਜਿਵੇਂ ਆਪਾਂ ਦੇਖ ਹੀ ਰਹੇ ਹਾਂਗੇ ਕਿ ਪਸ਼ੂ ਚੰਗੇ ਤਕੜੇ ਨੇ, ਸੋ ਉਹਨਾਂ ਦੀ ਖੁਰਾਕ ਦੇ ਲਈ ਫਿਰ ਤੁਸੀਂ ਖੁਰਾਕ ਦਾ ਕਿਆ ਧਿਆਨ ਰੱਖਦੇ ਹੋ? ਕਿਆ ਖੁਦ ਤਿਆਰ ਕਰਦੇ ਹੋ ਜਾਂ ਮਾਰਕੀਟ ਦੀ ਵਰਤਦੇ ਹੋ?
ਜਦੋਂ ਅਸੀਂ ਘਰ ਦੇ ਅਨਾਜ ਨੂੰ ਵੇਚਦੇ ਹਾਂ, ਸਾਨੂੰ ਸਮਝ ਲੱਗ ਗਈ ਵੀ ਉਹਨੂੰ ਆਪਣਾ ਘਰ ਸਟੋਰ ਕਰੀਏ ਪ੍ਰੋਪਰ ਤਰੀਕੇ ਦੇ ਨਾਲ। ਕਣਕ ਹੈ, ਮੱਕੀ ਹੈ, ਤੋਰੀਆ ਵਾ, ਸਰ੍ਹੋਂ ਆ, ਇਹਨੂੰ ਆਪਦੇ ਮਹੀਨੇ ਦੀ ਖੁਰਾਕ। ਇੱਕ ਤਾਂ ਇਹ ਵੇਖਣ 'ਚ ਆਇਆ ਵੀ 30 ਦਿਨ ਦੇ ਬਾਅਦ ਦਾਣਾ ਜੋ ਟੁੱਟਿਆ ਹੁੰਦਾ ਉਹ ਖਰਾਬ ਹੋ ਜਾਂਦਾ।
ਜੀ।
ਤਾਜ਼ੀ feed ਬਣਵਾ ਕੇ ਆਪਦੇ ਅਨਾਜ ਦੀ ਅਸੀਂ ਕੁਝ ਹੈਲਪ ਲੈਂਦੇ ਹਾਂ ਚੱਕੀ ਤੋਂ ਪਿਸਾਈ ਦੀ ਵੀ, ਉਹ ਵੀ ਅਸੀਂ ਪ੍ਰੋਸੈਸ ਕਰਨਾ ਸ਼ੁਰੂ ਕਰਨਾ ਵਾ ਅਤੇ ਆਪਦੇ ਅਨਾਜ ਨੂੰ ਹੀ ਅਸੀਂ ਪਸ਼ੂਆਂ ਨੂੰ feed ਕਰਦੇ ਹਾਂ ਜੀ।
ਹੂੰ ਹੂੰ ਜੀ ਦਿੰਦੇ ਹੋ। ਤੇ ਇਹਦੇ ਲਈ ਵੀ ਕਿਹੜੀ ਕਿਹੜੀਆਂ ਚੀਜ਼ਾਂ ਵਰਤਦੇ ਹੋ? ਜੇ ਆਪਾਂ ਗੱਲ ਕਰ ਲਈਏ, ਖੁਦ ਤੁਸੀਂ ਤਿਆਰ ਕਰਦੇ ਹੋ ਤਾਂ ਕਿਹੜੀ ਕਿਹੜੀ ਚੀਜ਼ਾਂ ਵਰਤਣੀਆਂ ਪੈਂਦੀਆਂ ਨੇ ਜੀ?
40% ਇਹਦੇ ਵਿੱਚ ਅਸੀਂ ਕਣਕ ਮੱਕੀ ਪਾ ਲੈਂਦੇ ਹਾਂ, 30% ਅਸੀਂ ਤੇਲ ਬੀਜ ਪਾ ਲੈਂਦੇ ਹਾਂ, ਕੋਈ 10-15% ਅਸੀਂ ਚੌਕਰ ਪਾ ਲੈਂਦੇ ਹਾਂ।
ਠੀਕ ਹੈ ਜੀ।
ਇਹਦੇ ਵਿੱਚ ਐਗਰੀਮੈਨ ਫੋਰਟ ਆ, ਕੁਇੰਟਲ ਦਾ 1.5 ਕਿਲੋ, 1.5 ਕਿਲੋ ਲੂਣ ਆ, ਬਫਰ ਆ, ਇਸ ਤਰ੍ਹਾਂ ਅਸੀਂ ਇਹਦਾ ਮਿਕਸਚਰ ਬਣਵਾ ਕੇ ਤੇ ਉਹ ਅਸੀਂ ਪਸ਼ੂਆਂ ਨੂੰ ਪਾਉਂਦੇ ਜੀ।
ਜੀ। ਜੀ। ਜੀ। ਠੀਕ ਹੈ ਜੀ। ਸੋ ਹੁਣ ਮੈਂ ਗੱਲ ਕਰ ਲੈਂਦਾ ਜੀ, ਇੰਨੇ ਪਸ਼ੂ ਤੁਸੀਂ 60 ਪਸ਼ੂ ਰੱਖੇ ਹੋਏ ਹੈਗੇ ਆ, ਸੋ ਇਹਦੇ ਲਈ ਲੇਬਰ ਜਿਹੜੀ ਹੈਗੀ ਹੈ, ਕਿੰਨੀ ਲੇਬਰ ਰੱਖੀ ਹੋਈ ਹੈ ਜਾਂ ਕਿੰਨੀ ਲੇਬਰ ਰੱਖਣੇ ਦੀ ਜ਼ਰੂਰਤ ਪੈਂਦੀ ਹੈਗੀ ਹੈ?
ਅਸੀਂ ਦੋ ਭਰਾ ਇਕੱਠੇ ਖੇਤੀ ਕਰਦੇ ਹਾਂ, ਗੁਰਬਚਨ ਸਿੰਘ ਤੇ ਗੁਰਦੇਵ ਸਿੰਘ।
ਜੀ।
ਦੋ ਭਰਾ ਹੀ ਹੋ ਗਏ, ਦੋ ਦੇ ਦੋ ਦੋ ਬੇਟੇ, ਅਸੀਂ 6 ਅਸੀਂ ਜੈਂਟ ਕੰਮ ਕਰਦੇ ਹਾਂ ਅਤੇ ਇੱਕ ਸਾਡੇ ਕੋਲੇ ਅਸੀਂ ਡੇਲੀ ਵੇਜ ਦੇ ਉੱਤੇ ਬੰਦਾ ਰੱਖਿਆ ਵਾ, ਉਹਦੀ ਵੀ ਹੈਲਪ ਲੈ ਲਈ ਜੀ।
ਜੀ। ਉਹਦੀ ਠੀਕ ਹੈ ਜੀ।
ਜ਼ਿਆਦਾਤਰ ਅਸੀਂ ਘਰ ਦਾ ਕੰਮ ਆਪ ਹੀ ਕਰ ਲੈਂਦੇ ਜੀ।
ਠੀਕ ਹੈ ਜੀ। ਸੋ ਸਰ, ਜਿਹੜੇ ਪ੍ਰੋਡਕਟ ਤੁਸੀਂ ਤਿਆਰ ਕਰਦੇ ਹੋ ਹੈਗੇ ਹੋ ਦੁੱਧ ਤੋਂ, ਦੁੱਧ ਦੇ ਪ੍ਰੋਡਕਟ ਬਣਾ ਦਿੰਦੇ ਹੋ, ਸੋ ਇਹਨੂੰ ਵੇਚਦੇ ਕਿਵੇਂ ਹੋ? ਤਰੀਕਾ ਕੀ ਹੈ ਵੇਚਣ ਦਾ? ਕੀ ਕੀ ਤੁਸੀਂ ਆਪਣੀ ਕੋਈ ਸ਼ੋਪ ਖੋਲ੍ਹੀ ਹੋਈ ਹੈ ਜਾਂ ਕਿੱਥੇ ਸੇਲ ਕਰਦੇ ਹੋ?
ਕੁਆਲਿਟੀ ਚੰਗੀ ਦਈਏ ਅਤੇ ਸ਼ੋਪ ਦੀ ਜ਼ਰੂਰਤ ਅੱਗੇ ਨਹੀਂ ਸੀ ਕਿ ਪਈ ਹੈ, 1.5 ਮਹੀਨਾ ਹੋ ਗਿਆ ਵਾ ਹੁਣ ਸਾਨੂੰ ਹਰੀਕੇ ਚੌਕ ਦੇ ਵਿੱਚ ਇੱਕ ਦੁਕਾਨ ਪਾਉਣੀ ਪਈ ਹੈ ਵੀ ਘਰ ਆਉਂਦਾ ਗਾਹਕ ਬਹੁਤ ਜ਼ਿਆਦਾ ਆ ਜਾਂਦਾ ਜਾਂ ਫਿਰ ਕਿਤੇ ਕਿਤੇ ਗੈਪ ਪੈ ਜਾਂਦਾ, ਉਹਦਾ ਕਰਕੇ ਅਸੀਂ ਇਹਨੂੰ ਕਨਸਟੈਂਟ ਸੇਲ ਕਰਨ ਵਾਸਤੇ ਅਸੀਂ ਇੱਕ ਸ਼ੋਪ ਵੀ ਖੋਲ੍ਹੀ, ਉੱਥੇ ਵੀ ਸਾਡੀ ਬਹੁਤ ਵਧੀਆ ਸੇਲ ਹੋ ਰਹੀ ਹੈ ਜੀ।
ਜੀ। ਜੀ। ਜੀ। ਸੋ ਇਹ ਘਰ ਦੇ ਵਿੱਚ ਫਿਰ ਕਿਵੇਂ ਲੋਕ ਆਉਂਦੇ ਨੇ ਹੈਗੇ ਤੁਹਾਡੇ ਤੋਂ, ਕਿਵੇਂ ਆਰਡਰ ਲੈ ਕੇ ਜਾਂਦੇ ਆ, ਜਾਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ 'ਤੇ ਵੀ ਆਰਡਰ ਹੁੰਦਾ ਜਾਂ ਕਿਵੇਂ ਕੀ ਕੀ ਹੁੰਦਾ ਹੈਗਾ ਉਸ ਮਾਰਕੀਟ ਦੇ ਵਿੱਚ?
ਮਾਰਕੀਟ ਦੇ ਵਿੱਚ ਖੜਨਾ ਕੋਈ ਸੌਖੀ ਖੇਡ ਨਹੀਂ ਆ ਅੱਜ ਦੇ ਯੁੱਗ ਦੇ ਵਿੱਚ।
ਜੀ।
ਆਪਣੀ ਕੁਆਲਿਟੀ ਹੀ ਸਾਡੀ ਐਡ ਹੈ। ਵਿਆਹਾਂ ਸ਼ਾਦੀਆਂ ਦੇ ਉੱਤੇ ਜਿਹੜੇ ਲੋਕ ਖਾਣਾ ਪਸੰਦ ਕਰਦੇ ਆ ਵੀ ਅਸੀਂ ਰਿਸ਼ਤੇਦਾਰਾਂ ਨੂੰ ਸ਼ੁੱਧ ਚੀਜ਼ ਦੇਣੀ ਹੈ, ਉਹ ਸਾਡੇ ਕੋਲੋਂ ਆਣ ਕੇ, ਚਾਹੇ ਸਾਡਾ ਰੇਟ ਕਿਸੇ ਕਿਸੇ ਵੈਰਾਈਟੀ ਦਾ ਮਾਰਕੀਟ ਨਾਲੋਂ 10-20 ਵੱਧ ਵੀ ਹੈ, ਕਿਸੇ ਦੇ ਵਿੱਚ ਅਸੀਂ ਘੱਟ ਵੀ ਵੇਚਦੇ ਹਾਂ, ਆਪਣੀ ਕੋਸਟ ਦੇ ਕੇ ਉਹਦਾ ਅਸੀਂ ਡਿਟਰਮਿਨ ਕਰਦੇ ਹਾਂ ਵੀ ਉਹਦੀ ਅਸੀਂ ਕਿੰਨੀ ਕੀਮਤ ਰੱਖਣੀ ਹੈ।
ਹੂੰ ਹੂੰ ਜੀ। ਜੀ। ਕੀਮਤ ਰੱਖ।
ਸਾਨੂੰ ਮੁਕਾਬਲੇ ਦੇ ਤੌਰ ਦੇ ਉੱਤੇ ਸਾਨੂੰ ਕੁਝ 10-20% ਲਾ ਲਓ ਵੀ ਜੇ ਦੁੱਧ ਕੋਈ 70 ਵੇਚਦਾ ਵਾ, 70 ਰੁਪਈਏ ਲੀਟਰ, ਅਸੀਂ ਉਹਦਾ 80-90 ਤੱਕ ਵੀ ਵੱਟ ਲੈਂਦੇ ਹਾਂ ਉਹਨੂੰ ਐਡੀਸ਼ਨ ਵੈਲਿਊ ਐਡੀਸ਼ਨ ਕਰਕੇ।
ਹੂੰ ਜੀ। ਹੁਣ ਤੁਸੀਂ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਜੇ ਕੋਈ dairy farming ਦਾ ਕਿੱਤਾ ਕਰਦਾ ਹੈਗਾ ਤਾਂ ਉਹ ਕਿੰਨੇ ਪਸ਼ੂਆਂ ਤੋਂ ਕਰੇ ਤੇ ਹੌਲੀ ਹੌਲੀ ਇਹਦੇ ਵਿੱਚ ਵਾਧਾ ਕਿਸ ਤਰੀਕੇ ਦੇ ਨਾਲ ਉਹ ਕਰੇ?
ਜ਼ਮੀਨ ਦਾ ਨਾਲ ਇੱਕ ਲੈਵਲ ਬਣਾਉਣਾ ਜ਼ਰੂਰੀ ਹੈ।
ਜੀ।
ਜਿੰਨੀ ਜ਼ਮੀਨ ਜ਼ਿਆਦਾ ਹੋਵੇ, 1 ਏਕੜ ਪ੍ਰਤੀ ਇੱਕ ਪਸ਼ੂ ਆਪਾਂ ਜ਼ਿਆਦਾ ਬਚਤ ਕਰ ਸਕਦੇ ਹਾਂ ਉਹਦੇ ਵਿੱਚ।
ਜੀ।
ਸਾਨੂੰ ਕਿਰਤ ਕਰਨੀ ਚਾਹੀਦੀ ਹੈ। ਸਾਨੂੰ ਹੋਰ ਜਿਹੜੇ ਸਮਾਜਿਕ ਰੁਝੇਵੇਂ ਆ ਉਹਨਾਂ ਨੂੰ ਘਟਾ ਕੇ ਤੇ ਕਿਰਤ ਦੇ ਰੁਝੇਵੇਂ ਵਧਾ ਦਈਏ। ਸਾਨੂੰ ਗੁਰੂ ਨੇ ਕਿਰਤ ਕਰਨ ਦੀ ਗੱਲ ਕੀਤੀ, ਅਸੀਂ ਘਰ ਬਹਿ ਕੇ ਕਮਾਈਏ, ਕਿਰਤ ਦੇ ਵਿੱਚੋਂ ਹੀ ਰੱਬ ਪ੍ਰਾਪਤ ਹੋਣਾ ਵਾ। ਇਸ ਮਿਸ਼ਨ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਨਾ ਬਹੁਤਾ ਬਾਹਰ ਅੰਦਰ ਜਾਣ ਦਾ ਰੱਖੀਏ ਕੰਮ ਤੇ ਘਰ ਬਹਿ ਕੇ ਕੰਮ ਕਰੀਏ ਜੀ।
ਜੀ। ਸੋ ਕਿਸਾਨ ਵੀਰੋ, ਇਹ ਸਨ ਕਿਸਾਨ ਜਿਨ੍ਹਾਂ ਨੇ dairy farming ਦੇ ਕਿੱਤੇ ਨੂੰ ਆਪਣਾ ਮੁੱਖ ਕਿੱਤਾ ਬਣਾ ਕੇ ਦੁੱਧ ਤੋਂ ਦੁੱਧ ਦੇ ਪ੍ਰੋਡਕਟ ਬਣਾ ਕੇ ਵੇਚ ਕੇ ਆਪਣੀ ਜਿਹੜੀ ਆਮਦਨ ਵਿੱਚ ਵੀ ਵਾਧਾ ਕੀਤਾ ਹੈਗਾ ਤੇ ਇੱਕ ਚੰਗੀ ਮਾਰਕੀਟ ਜਿਹੜੀ ਹੈਗੀ ਹੈ ਬਣਾ ਰਹੇ ਨੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਅਸੀਂ ਹੋਰ ਵੀ ਇਸ ਤਰ੍ਹਾਂ ਦੇ ਫਾਰਮਰ ਜਿਹੜੇ ਹੈਗੇ ਆ ਕਿਸਾਨ ਕੁਝ ਅਲੱਗ ਤਰੀਕੇ ਦੇ ਨਾਲ ਹਰ ਅਲੱਗ-ਅਲੱਗ ਕਿੱਤਿਆਂ ਦੇ ਵਿੱਚ ਕੰਮ ਕਰ ਰਹੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ ਤੇ ਉਹਨਾਂ ਦੀਆਂ ਸਟੋਰੀਆਂ ਕਵਰ ਕਰਦੇ ਰਹਾਂਗੇ। ਸੋ ਜੇਕਰ ਤੁਹਾਡਾ ਪਸ਼ੂ ਪਾਲਣ ਜਾਂ ਖੇਤੀਬਾੜੀ ਦੇ ਸੰਬੰਧਿਤ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਤੁਸੀਂ ਪਲੇ ਸਟੋਰ ਤੋਂ ਆਪਣੀ ਖੇਤੀ ਮੋਬਾਈਲ ਐਪ ਡਾਊਨਲੋਡ ਕਰਕੇ ਉੱਥੇ ਵੀ ਆਪਣਾ ਸਵਾਲ ਪੁੱਛ ਸਕਦੇ ਹੋ। ਇਹਦੇ ਨਾਲ ਨਾਲ ਤੁਸੀਂ ਸਾਡੇ YouTube page ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਸਾਡੇ Facebook ਤੇ Instagram page ਨੂੰ ਫੋਲੋ ਕਰ ਸਕਦੇ ਹੋ, ਤਾਂ ਜੋ ਤੁਹਾਨੂੰ ਹੋਰ ਵੀ ਨਵੀਂ ਨਵੀਂ ਜਾਣਕਾਰੀਆਂ ਸਮੇਂ-ਸਮੇਂ ਤੇ ਮਿਲਦੀਆਂ ਰਹਿਣ। ਬਹੁਤ ਬਹੁਤ ਧੰਨਵਾਦ।